ਦੁਨਿਆਵੀ ਪੜ੍ਹਾਈ ਕਰਾਉਣ ਵਾਲੇ ਪਾਸੇ ਜ਼ੋਰ ਦੇ ਰਹੇ ਹਾਂ ਨਾ, ਜਿੱਥੇ ਅਸੀਂ ਆਪਣੇ ਬੱਚਿਆਂ ਨੂੰ ਕਹਿੰਦੇ ਕਿ ਮੇਰਾ ਬੱਚਾ ਕਿ ਚੰਗੀ ਨੌਕਰੀ ਦੇ ਉੱਤੇ ਲੱਗੇ, ਉਹਨਾਂ ਨੂੰ ਜ਼ਿੰਮੇਵਾਰੀ ਦੇ ਨਾਲ ਟਿਊਸ਼ਨ ਤੇ ਛੱਡ ਕੇ ਆਉਂਦੇ ਹਾਂ, ਉਹਨਾਂ ਨੂੰ ਜ਼ਿੰਮੇਵਾਰੀ ਦੇ ਨਾਲ ਅਸੀਂ ਤਿਆਰ ਕਰਕੇ ਸਕੂਲੇ ਭੇਜਦੇ ਹਾਂ। ਜੇ ਅਸੀਂ ਥੋੜ੍ਹੀ ਕੁ ਜ਼ਿੰਮੇਵਾਰੀ ਦੇ ਨਾਲ ਬੱਚਿਆਂ ਨੂੰ ਗੁਰਦੁਆਰਾ ਸਾਹਿਬ ਵਾਲੇ ਪਾਸੇ ਪ੍ਰੇਰਿਆ ਹੁੰਦਾ ਨਾ, ਅੱਜ ਸਾਡੇ ਬੱਚੇ ਸਿੱਖੀ ਤੋਂ ਕਦੇ ਬੇਮੁਖ ਨਾ ਹੁੰਦੇ, ਅੱਜ ਸਾਡੇ ਬੱਚੇ ਸਿੱਖੀ ਤੋਂ ਟੁੱਟਦੇ ਨਾ। ਮੈਂ ਬਾਹਰ ਦੇਖ ਰਿਹਾ ਸੀ, 21 ਤੇ 22 ਤਰੀਕ ਨੂੰ ਗੁਰਦੁਆਰਾ ਅੰਬ ਸਾਹਿਬ ਜਿਹੜੇ ਨੇ ਗੁਰਬਾਣੀ ਦੇ ਕੰਪੀਟੀਸ਼ਨ ਮੁਕਾਬਲੇ ਕਰਵਾਏ ਜਾ ਰਹੇ ਨੇ। ਅਸੀਂ ਬਲੇਮ ਬੜੀ ਛੇਤੀ ਲਗਾ ਦਿੰਦੇ, ਈਸਾਈ ਜਿਹੜੇ ਸਾਡੇ ਬੱਚਿਆਂ ਨੂੰ ਮੋਟੀਵੇਟ ਕਰ ਰਹੇ ਨੇ, ਈਸਾਈ ਸਾਡੇ ਬੱਚਿਆਂ ਨੂੰ ਧਰਮ ਨਾਲ ਤੋੜ ਕੇ ਉਹ ਆਪਣੇ ਨਾਲ ਜੋੜ ਰਹੇ ਨੇ ਜੀ, ਉਹ ਤੇ ਬੱਚਿਆਂ ਦੀ ਫੀਸਾਂ ਫ੍ਰੀ ਕਰ ਰਹੇ ਨੇ ਜੀ, ਉਹ ਬੱਚਿਆਂ ਨੂੰ ਫ੍ਰੀ ਪੜ੍ਹਾ ਰਹੇ ਨੇ। ਅਸੀਂ ਕਿਸੇ ਦੇ ਜੇਕਰ ਕਹਿੰਦੇ ਕਿਸੇ ਦੇ ਵਿਗਾੜਨ ਨਾਲ ਸਾਡਾ ਬੱਚਾ ਵਿਗੜਦਾ ਹੈ, ਪਰ ਯਾਦ ਰੱਖਿਓ ਕਿਸੇ ਦੇ ਸੁਧਾਰਨ ਦੇ ਨਾਲ ਕੋਈ ਸੁਧਰਦਾ ਵੀ ਤਾਂ ਹੋਏਗਾ ਨਾ। ਅਸੀਂ ਬਲੇਮ ਬੜੀ ਛੇਤੀ ਕਰਦੇ ਹਾਂ, ਸਾਡਾ ਬੱਚਾ ਇਦਾਂ ਦਾ ਨਹੀਂ ਸੀ ਜੀ, ਸਾਡੇ ਬੱਚੇ ਨੂੰ ਗੁਆਂਢ ਦੇ ਬੱਚੇ ਨੇ ਵਿਗਾੜਿਆ, ਸਾਡੇ ਬੱਚੇ ਨੂੰ ਫਲਾਣੇ ਬੱਚੇ ਨੇ ਵਿਗਾੜਿਆ। ਅਸੀਂ ਇਸ ਗੱਲ ਨੂੰ ਕਹਿ ਕੇ ਅਸੀਂ ਆਪਣੇ ਆਪ ਨੂੰ ਬਿਲਕੁਲ ਕਲੀਨ ਚਿੱਟ ਦੇ ਦਿੰਦੇ ਹਾਂ। ਅਸੀਂ ਆਪਣੇ ਆਪ ਨੂੰ ਕਹਿੰਦੇ ਕਿ ਨਹੀਂ, ਸਾਡੇ ਤੇ ਕਸੂਰ ਹੀ ਕੋਈ ਨਹੀਂ ਜੀ। ਜੇਕਰ ਅਸੀਂ ਆਪਣੇ ਬੱਚਿਆਂ ਨੂੰ ਗੁਰਬਾਣੀ ਵਾਲੇ ਪਾਸੇ, ਗੁਰਦੁਆਰਾ ਸਾਹਿਬ ਵਾਲੇ ਪਾਸੇ ਮੋਟੀਵੇਟ ਕੀਤਾ ਹੁੰਦਾ, ਅਸਲ 'ਚ ਇਹ ਮਾਵਾਂ ਦਾ ਕਸੂਰ ਹੈ। ਸਿੱਧੀ ਗੱਲ ਕਹਾਂ, ਸਾਨੂੰ ਇਹ ਨਾ ਸਾਨੂੰ ਸ਼ਬਦ ਚੰਗੇ ਲੱਗਣ। ਜੇਕਰ ਘਰ ਦੀਆਂ ਦਾਦੀਆਂ, ਸਿਆਣੇ ਬਜ਼ੁਰਗ ਜਿਨ੍ਹਾਂ ਨੇ ਸਿੱਖੀ ਲਈ ਹੈ ਨਾ, ਉਹ ਕਿਤੇ ਕਹਿਣਾ, ਪੁੱਤ ਤੂੰ ਗੁਰਦੁਆਰਾ ਸਾਹਿਬ ਜਾਂਦਾ, ਸਵੇਰੇ ਉੱਠ ਕੇ ਬੱਚੇ ਨੂੰ ਵੀ ਲੈ ਜਾਇਆ ਕਰ। ਤੇ ਮਾਂ ਕਹਿੰਦੀ ਹੈ ਜਿਹੜੇ ਵਿਚਾਰੇ ਨੇ, ਵਿਚਾਰੇ ਕਿੱਥੇ ਜਾਣਗੇ, ਨੀਂਦ 'ਚ ਕੱਚੀ 'ਚ ਕਿੱਥੇ ਉੱਠਣਗੇ। ਉਹ ਐਸਾ ਅਸੀਂ ਵਿਚਾਰੇ ਬੱਚਿਆਂ ਨੂੰ ਬਣਾ ਕੇ ਬੱਚਿਆਂ ਦਾ ਬੇੜਾ ਗਰਕ ਕਰ ਦਿੰਦੇ ਹਾਂ। ਬੱਚਿਆਂ ਨੂੰ ਕਦੇ ਵੀ ਵਿਚਾਰੇ ਨਾ ਬਣਾਓ। ਜਿੱਦਣ ਮਾਤਾ ਗੁਜਰੀ ਨੇ ਆਪਣੇ ਸਾਹਿਬਜ਼ਾਦਿਆਂ ਨੂੰ ਲੈ ਕੇ ਅਨੰਦਪੁਰ ਦੇ ਕਿਲ੍ਹੇ ਨੂੰ ਛੱਡਿਆ ਸੀ, ਯਾਦ ਰੱਖਣਾ 7 ਸਾਲ ਦੀ ਉਮਰ ਉਦੋਂ ਪੂਰੀ ਨਹੀਂ ਸੀ ਹੈਗੀ ਜਾਂ 9 ਸਾਲ ਦੀ ਉਮਰ ਪੂਰੀ ਨਹੀਂ ਸੀ ਹੈਗੀ। ਮਾਤਾ ਗੁਜਰੀ ਜੀ ਵਾਸਤੇ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਪਾਤਸ਼ਾਹ ਵਾਸਤੇ ਉਹ ਬੱਚੇ ਵਿਚਾਰੇ ਸਨ। ਜਿੱਦਣ ਤਿਆਰ ਕਰਕੇ ਮਾਤਾ ਗੁਜਰ ਕੌਰ ਨੇ ਸਰਹੰਦ ਦੀਆਂ ਨੀਹਾਂ ਤੱਕ ਆਪਣੇ ਸਾਹਿਬਜ਼ਾਦਿਆਂ ਨੂੰ ਭੇਜਿਆ ਹੈ, ਤੇ ਯਾਦ ਰੱਖਣਾ ਉਦਣ ਮਾਤਾ ਗੁਜਰ ਕੌਰ ਦੇ ਬੱਚੇ ਵਿਚਾਰੇ ਸਨ। ਅਸੀਂ ਪੜ੍ਹਦੇ, ਅਸੀਂ ਕਹਿੰਦੇ ਹਾਂ ਨਾ, ਸ਼ਬਦ ਵਰਤਦੇ ਹਾਂ ਜੀ, ਮੂਲ ਦੇ ਨਾਲੋਂ ਵਿਆਜ ਜਿਹੜਾ ਵੱਧ ਪਿਆਰਾ ਹੁੰਦਾ ਹੈ। ਮੇਰਾ ਪੁੱਤ ਮੂਲ ਹੈ, ਮੇਰੀ ਧੀ ਮੂਲ ਹੈ। ਅੱਜ ਦੋਹਤੀਆਂ ਦੋਹਤੇ ਵੇਖਦੇ ਹਾਂ, ਪੋਤੀਆਂ ਪੋਤੇ ਦੇਖਦੇ ਹਾਂ, ਇਹ ਸਾਡਾ ਵਿਆਜ ਹੈ। ਸਾਨੂੰ ਆਪਣੇ ਪੋਤੀਆਂ ਪੋਤਿਆਂ ਨਾਲ, ਦੋਹਤੀਆਂ ਦੋਹਤਿਆਂ ਨਾਲ ਪਿਆਰ ਬੜਾ ਹੈ। ਕੀ ਮਾਤਾ ਗੁਜਰੀ ਨੂੰ ਨਹੀਂ ਸੀ ਹੈ? ਜਿੱਧਰ ਗੰਗੂ ਨੇ ਸ਼ਿਕਾਇਤ ਕੀਤੀ ਸੀ ਸਾਹਿਬਜ਼ਾਦਿਆਂ ਦੀ, ਦੂਨਾ ਸਿੰਘ ਹੰਡੂਰੀਏ ਨੂੰ ਪੜ੍ਹ ਕੇ ਦੇਖੋ, ਸਾਹਿਬਜ਼ਾਦਿਆਂ ਨੂੰ ਸ਼ਮਕਾਂ ਦੇ ਨਾਲ ਮਾਰਿਆ ਗਿਆ ਹੈ। ਤੇ ਇੱਕੋ ਸਵਾਲ ਕਰਦੇ ਸਨ ਜਾਨੀ ਖਾਨ ਤੇ ਮਾਨੀ ਖਾਨ ਜਦ ਦਰੋਗੇ ਆਏ ਸਨ ਤੇ ਕਹਿਣ ਲੱਗੇ, ਬਾਹਾਂ ਬੰਨ੍ਹ ਕੇ, ਦਰਖਤ ਦੇ ਨਾਲ ਬੰਨ੍ਹ ਕੇ ਸਾਹਿਬਜ਼ਾਦਿਆਂ ਦੀ ਅੱਖ 'ਚ ਗੁਲੇਲੇ ਮਾਰੇ ਗਏ, ਹੱਥ ਖੋਲ੍ਹੇ ਗਏ ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਦੇ। ਤੇ ਜਾਨੀ ਖਾਨ ਆਖਦਾ, ਜੇਕਰ ਦੀਨੇ ਇਸਲਾਮ ਨੂੰ ਕਬੂਲ ਕਰਦੇ ਹੋ, ਤੁਹਾਨੂੰ ਪੇਸ਼ ਕੀਤਾ ਜਾਏਗਾ ਸੂਬਾ ਸਰਹੰਦ ਦੇ ਸਾਹਮਣੇ, ਆਪਣੇ ਇਸ ਨੂੰ ਜ਼ੁਲਮ ਨੂੰ ਮੰਨ ਲਿਓ ਕਿ ਅਸੀਂ ਬਾਗੀ ਹੋ ਗਏ, ਅਸੀਂ ਦੀਨੇ ਇਸਲਾਮ ਨੂੰ ਕਬੂਲ ਕਰਦੇ ਹਾਂ। ਤੇ ਇਤਿਹਾਸ ਦੇ ਪੰਨੇ ਜ਼ਿਕਰ ਕਰਨ ਲੱਗੇ, ਬਾਬਾ ਫਤਿਹ ਸਿੰਘ ਨੇ ਪੁੱਠਾ ਹੱਥ ਅੱਖ ਤੇ ਰੱਖਿਆ ਤੇ ਕਹਿਣ ਲੱਗੇ, ਨਹੀਂ। ਉਧਰ ਮਾਤਾ ਗੁਜਰ ਕੌਰ ਦੇ ਸਾਹਿਬਜ਼ਾਦੇ ਵਿਚਾਰੇ ਸਨ। ਅਸੀਂ ਅੱਜ ਕਹਿੰਦੇ ਹਾਂ ਸਾਡੇ ਬੱਚੇ ਸਾਡੀ ਮੰਨਦੇ ਹੀ ਨਹੀਂ ਜੀ, ਸਾਡੀ ਬੱਚੀ ਨੇ ਨਸ ਕੱਟ ਲਈ ਜੀ, ਸਾਡੇ ਮੁੰਡੇ ਨੇ ਨਸ ਕੱਟ ਲਈ, ਸਾਡਾ ਮੁੰਡਾ ਸਾਨੂੰ ਸੁਸਾਈਡ ਦੀਆਂ ਧਮਕੀਆਂ ਦੇ ਰਿਹਾ, ਮੈਂ ਤੇ ਮਰ ਜਾਵਾਂਗਾ, ਮੈਨੂੰ ਉਹਨੇ ਤੋੜ ਦਿੱਤਾ, ਆਹ ਕੀਤਾ, ਜੇ ਕੀਤਾ। ਜੇਕਰ ਗੁਰੂ ਗ੍ਰੰਥ ਸਾਹਿਬ ਦੇ ਲੜ ਲਗਾਇਆ ਹੁੰਦਾ, ਸਮਝ ਆ ਜਾਂਦੀ ਹੈ ਚੀਜ਼ ਨੂੰ ਕਿ ਜਿੰਨਾ ਤੱਕ ਚੱਲੇ ਆ ਠੀਕ ਆ, ਪਤਾ ਨਹੀਂ ਕਿੱਥੇ ਜਾ ਕੇ ਧੋਖਾ ਦੇ ਦੇਣਾ ਇਹ ਬੰਦੇ ਨੇ। ਅਸੀਂ ਵਿਸਲੇ ਆਪ ਹਾਂ। ਜੇਕਰ ਬੱਚਿਆਂ ਨੂੰ ਟਿਊਸ਼ਨ ਦੇ ਟਾਈਮ ਨਾਲ ਭੇਜ ਰਹੇ ਹਾਂ, ਬੱਚਿਆਂ ਨੂੰ ਅਸੀਂ ਜਿਮ ਦੇ ਟਾਈਮ ਨਾਲ ਭੇਜ ਰਹੇ ਹਾਂ, ਬੱਚਿਆਂ ਨੂੰ ਸਕੂਲ ਦੇ ਟਾਈਮ ਨਾਲ ਭੇਜ ਰਹੇ ਹਾਂ, ਇਮਾਨਦਾਰੀ ਨਾਲ ਆਪਣੇ ਆਪ ਨਾਲ ਸਵਾਲ ਕਰਿਓ ਅੱਜ ਸੌਣ ਲੱਗੇ ਕਿ ਬੱਚਿਆਂ ਨੂੰ ਓਨੀ ਇਮਾਨਦਾਰੀ ਨਾਲ, ਜ਼ਿੰਮੇਵਾਰੀ ਨਾਲ ਬੱਚਿਆਂ ਨੂੰ ਕਦੇ ਕਿਹਾ ਕਿ ਅੱਜ ਗੁਰਦੁਆਰਾ ਸਾਹਿਬ ਜਾਣਾ ਹੈ, ਤੇਰਾ ਜਾਣ ਦਾ ਫਰਜ਼ ਬਣਦਾ ਹੈ? ਜਿੱਥੇ ਬੱਚਿਆਂ ਨੂੰ ਸੈਟਲ ਕਰਾ ਰਹੇ ਹਾਂ, ਕੀ ਸਾਡਾ ਇੰਨਾ ਫਾਇਦਾ ਇੰਨੇ ਇੰਨੇ ਵੱਡੇ ਅੰਪਾਇਰ ਖੜ੍ਹੇ ਕਰਨ ਦਾ? ਕਰੋੜਾਂ ਰੁਪਈਆ ਲਗਾ ਕੇ, ਲੱਖਾਂ ਰੁਪਈਆ ਲਾ ਕੇ ਅਸੀਂ ਧਾਰਮਿਕ ਸਥਾਨ ਖੜ੍ਹਾ ਕਰਦੇ ਹਾਂ। ਮੈਂ ਕੱਲ੍ਹ ਵੀ ਜ਼ਿਕਰ ਕਰਦਾ ਸੀ ਕਿ ਗੁਰਦੁਆਰਾ ਸਾਹਿਬ ਜਦੋਂ ਆਨੰਦ ਕਾਰਜ ਹੁੰਦੇ, ਉਦੋਂ ਵੀ ਅਸੀਂ ਕਹਿੰਦੇ ਕਿ ਬਾਬਾ ਜੀ ਛੇਤੀ ਕਰ ਦਿਓ। ਜਿੱਥੋਂ ਪਿਉਂਦ ਗੁਰਬਾਣੀ ਦੀ ਮਿਲਣੀ ਸੀ, ਚਾਰ ਲਾਵਾਂ ਦੇ ਪਾਠ ਹੋਣੇ ਸੀ, ਜੇਕਰ ਉਹਦੇ ਥੋੜ੍ਹੀ ਕੁ ਵਿਚਾਰ ਬੱਚਿਆਂ ਨੂੰ ਦਿੱਤੀ ਜਾਂਦੀ, ਉਹ ਰਿਸ਼ਤੇ ਕਦੇ ਖਤਮ ਹੋਣ ਲੱਗਿਆ ਕਿਤੇ 1 ਸਕਿੰਟ ਦਾ ਟਾਈਮ ਜਿਹੜਾ ਲੱਗ ਜਾਂਦਾ, ਲੱਗਣਾ ਨਹੀਂ ਸੀ ਉਹ। ਕਿ ਮੈਂ ਤੇਰੇ ਕੋਲ ਡਿਵੋਰਸ ਲੈਣਾ ਚਾਹੁੰਦਾ ਹਾਂ। ਆ ਬਾਹਰ ਪੋਸਟਰ ਲੱਗਿਆ ਕਿ 21-22 ਤਰੀਕ ਨੂੰ ਅੰਬ ਸਾਹਿਬ ਗੁਰਦੁਆਰਾ ਸਾਹਿਬ ਵਿਖੇ ਗੁਰਬਾਣੀ ਕੰਠ ਮੁਕਾਬਲੇ ਹੋਣੇ ਨੇ। ਅਸੀਂ ਕਹਿੰਦੇ ਈਸਾਈ ਸਾਡੇ ਬੱਚਿਆਂ ਨੂੰ ਮੋਟੀਵੇਟ ਕਰਕੇ ਲੈ ਕੇ ਜਾ ਰਹੇ ਨੇ ਜੀ, ਫੀਸਾਂ ਭਰਦੇ ਨੇ, ਤਾਂ ਹੁਣ ਬੱਚਿਆਂ ਦੇ ਪ੍ਰਾਈਜ਼ ਰੱਖੇ ਨੇ, ਜਿੰਨੀਆਂ ਗੁਰਬਾਣੀਆਂ ਦੇ ਪਾਠ ਸੁਣਾਏਗਾ ਉਹਨਾਂ ਨੂੰ ਪ੍ਰਾਈਜ਼ ਮਿਲਣਗੇ, ਜੂਸਰ ਹੈ, ਕਿੰਨਾ ਕੁਝ ਸਮਾਨ ਹੈ, ਤੇ ਏਜ ਲਿਮਿਟ ਕੋਈ ਨਹੀਂ ਹੈ। ਤੇ ਮਾਫ ਕਰਿਓ, ਜਿਹੜੀਆਂ 30-32 ਸਾਲ ਦੀਆਂ ਭੈਣਾਂ ਮਾਵਾਂ ਬਣ ਕੇ ਜਿਨ੍ਹਾਂ ਨੇ ਆਪਣੇ ਪਰਿਵਾਰ ਨੂੰ ਬੱਚੇ ਦਿੱਤੇ ਨੇ, ਉਹ ਭੈਣ ਨੂੰ 30-32 ਸਾਲ ਨੂੰ ਜਪਜੀ ਸਾਹਿਬ ਕੰਠ ਨਹੀਂ ਹੋਣਾ। ਤੇ ਉਹਦੀ ਕੁੱਖ ਤੋਂ ਜੰਮਿਆ ਹੋਇਆ ਬੱਚਾ ਅਸੀਂ ਕਹਾਂਗੇ ਕਿ ਸਿੱਖ ਹੈ, ਉਹਨੂੰ ਜਪਜੀ ਸਾਹਿਬ ਦੀਆਂ ਪੰਜ ਪੌੜੀਆਂ ਕੰਠ ਨੇ? ਕਿਸੇ ਈਸਾਈ ਪ੍ਰਚਾਰਕ ਨੂੰ ਪੁੱਛਿਆ ਕਿ ਤੁਸੀਂ ਈਸਾਈ ਕਦੋਂ ਪੈਦਾ ਕਰਦੇ ਹੋ? ਤੁਸੀਂ ਈਸਾਈ ਬੱਚਾ ਕਦੋਂ ਪੈਦਾ ਕਰਦੇ ਹੋ, ਕਦੋਂ ਬਣਾਉਂਦੇ ਹੋ? ਤੇ ਈਸਾਈ ਪ੍ਰਚਾਰਕ ਨੇ ਜਿਹੜਾ ਜਵਾਬ ਦਿੱਤਾ ਸੀ ਨਾ, ਉਹ ਸੁਣ ਕੇ ਸਾਡਾ ਅੰਦਰ ਹਲੂਣਿਆ ਜਾਣਾ ਚਾਹੀਦਾ ਹੈ। ਉਹ ਕਹਿੰਦਾ ਅਸੀਂ ਆਪਣੇ ਬੱਚੇ ਦੇ ਜਨਮ ਤੋਂ 20 ਸਾਲ ਪਹਿਲਾਂ ਜਿਹੜਾ ਈਸਾਈ ਬੱਚਾ ਪੈਦਾ ਕਰ ਦਿੰਦੇ ਹਾਂ। ਉਹ ਕਹਿੰਦਾ ਕਿਵੇਂ? ਕਹਿੰਦਾ ਜਦੋਂ ਜਿਹੜੀ ਕੁੱਖ ਤੋਂ ਬੱਚੇ ਨੇ ਜਨਮ ਲੈਣਾ ਹੈ ਨਾ, ਜਦੋਂ ਉਹ ਬੱਚੀ ਥੋੜ੍ਹੀ ਕੁ ਜਿਹੜੀ ਹੈ ਸਮਝ ਵਾਲੀ ਹੋ ਜਾਂਦੀ ਹੈ, ਸਮਝਦਾਰੀ ਨਾਲ ਕੰਮ ਕਰਨਾ ਸਿੱਖ ਜਾਂਦੀ ਹੈ, ਉਸ ਬੱਚੀ ਨੂੰ ਦੁਆ ਪ੍ਰਾਰਥਨਾ ਕਰਨੀ ਸਿਖਾ ਦਿੱਤੀ ਜਾਂਦੀ ਹੈ ਸਾਡੇ ਧਰਮ ਦੇ ਅੰਦਰ। ਤੇ ਯਾਦ ਰੱਖਣਾ, ਅੱਜ ਉਹ ਲੋਕ ਵਰਲਡ ਵਿੱਚ ਰਾਜ ਕਰ ਰਹੇ ਨੇ। ਉਸ ਬੱਚੀ ਨੂੰ ਅਸੀਂ ਦੁਆ ਪ੍ਰਾਰਥਨਾ ਕਰਨੀ, ਬਾਈਬਲ ਪੜ੍ਹਨੀ ਸਿਖਾ ਦਿੰਦੇ ਹਾਂ, ਤੇ ਜਿਹੜਾ ਉਹਦੀ ਕੁੱਖ ਤੋਂ ਬੱਚਾ ਪੈਦਾ ਹੋਣਾ ਨਾ, ਉਹ ਇੱਕ ਈਸਾਈ ਪੈਦਾ ਹੋਏਗਾ। ਅਸੀਂ ਕਿੱਥੇ ਖੜ੍ਹੇ ਹੋਏ ਹਾਂ? ਅਸੀਂ ਆਪਣੇ ਬੱਚਿਆਂ ਨੂੰ ਕਦੇ ਇਹ ਗੱਲ ਕਹੀ ਕਿ ਗੁਰਬਾਣੀ ਦਾ ਪਾਠ ਕਰੋ, ਤੁਸੀਂ ਕੱਲ੍ਹ ਨੂੰ ਵਿਆਹ ਕੇ ਕਿਸੇ ਦੂਸਰੇ ਘਰ 'ਚ ਜਾਣਾ ਹੈ, ਤੇ ਅਸੀਂ ਟੁੱਟਦੇ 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 ਜਾ ਰਹੇ ਹਾਂ। ਸਾਡੇ ਕੋਲ ਧਾਰਮਿਕ ਗ੍ਰੰਥ ਵੀ ਹੈ, ਪਰ ਧਾਰਮਿਕ ਗ੍ਰੰਥ ਨੂੰ ਪੜ੍ਹ ਕੇ ਖੁਸ਼ ਨਹੀਂ। ਤੇ ਸਾਡੇ ਜਿੱਥੇ ਬੱਚੇ ਕਹਿ ਰਹੇ ਨੇ ਇਹ ਗੱਲ ਨੂੰ ਕਿ ਮੈਂ ਜਿਹੜੇ ਗਲਤ ਪਾਸੇ ਤੁਰ ਕੇ ਕਿ ਮੈਨੂੰ ਉਹਨੇ ਧੋਖਾ ਦੇ ਦਿੱਤਾ, ਮੇਰੇ ਨਾਲ 5 ਸਾਲ ਰਿਹਾ ਜਾਂ 5 ਸਾਲ ਰਹੀ, ਸਿੱਧੀਆਂ ਗੱਲਾਂ ਨੇ ਜੀ। ਇਹ ਗੱਲਾਂ ਕਰਨੀਆਂ ਬਣਦੀਆਂ ਨੇ ਸਟੇਜਾਂ ਦੇ ਉੱਤੋਂ, ਗੁਰਦੁਆਰਾ ਸਾਹਿਬ ਤੋਂ ਉੱਤੋਂ। ਯੰਗ ਏਜ ਦੇ ਬੱਚਿਆਂ ਨੂੰ ਗੁਰਦੁਆਰਾ ਸਾਹਿਬ ਲੈ ਕੇ ਆਈਏ ਕਿ ਭਾਈ ਦੇਖੋ, ਅਸੀਂ ਦਸਵੰਧ ਦੇ ਨਾਲ ਪ੍ਰਚਾਰਕ ਗੁਰਦੁਆਰਾ ਸਾਹਿਬ ਰੱਖੇ ਨੇ। ਉਹ ਇਸ ਕਰਕੇ ਨਹੀਂ ਰੱਖੇ ਕਿ ਗੁਰਦੁਆਰਾ ਸਾਹਿਬ ਖੋਲ੍ਹਣਾ ਜੀ, ਮੱਥਾ ਟੇਕਣਾ, ਸੰਗਤ ਨੇ ਆਉਣਾ, ਕਿ ਟਾਈਮ ਪਾਸ ਹੋਈ ਚੱਲੇ, ਨਾ, ਸਿੱਧੀ ਭਾਸ਼ਾ ਸ਼ਬਦ ਵਰਤਾਂ ਤਾਂ ਰੱਖੇ ਨੇ ਤੁਸੀਂ ਪ੍ਰਚਾਰਕ, ਸਾਡੇ ਬੱਚੇ ਆਉਣ, ਉਹ ਧਰਮ ਦੇ ਨਾਲ ਜੁੜ ਕੇ ਰਹਿਣ। ਤੇ ਯਾਦ ਰੱਖਣਾ, ਜਦੋਂ ਚੱਕੀ ਦੇ ਅੰਦਰ ਜਦੋਂ ਦਾਣੇ ਪੀਹੇ ਜਾਂਦੇ ਨੇ ਨਾ, ਜਿਹੜੇ ਆਪਣੇ ਧੁਰੇ ਨਾਲ ਟੁੱਟ ਜਾਂਦੇ ਨੇ, ਧੁਰੇ ਨਾਲ ਵੱਖ ਹੋ ਜਾਂਦੇ ਨੇ, ਉਹ ਪੀਸ ਕੇ ਉਹਨਾਂ ਦਾ ਆਟਾ ਬਣ ਜਾਂਦਾ ਹੈ। ਤੇ ਜਿਹੜੇ ਧੁਰੇ ਨਾਲ ਜੁੜ ਕੇ ਰਹਿੰਦੇ ਨੇ, ਉਹ ਦਾਣੇ ਹਮੇਸ਼ਾ ਸਾਬਤ ਰਿਹਾ ਕਰਦੇ ਨੇ, ਟੁੱਟਦੇ ਨਹੀਂ, ਉਹਨਾਂ ਦਾ ਆਟਾ ਨਹੀਂ ਬਣਦਾ। ਸਾਡੇ ਬੱਚੇ ਧੁਰੇ ਨਾਲ ਟੁੱਟ ਕੇ ਬੈਠ ਗਏ। ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਦੀ ਬਾਣੀ ਸਾਡਾ ਧੁਰਾ ਸੀ, ਧੁਰੇ ਨਾਲ ਜੁੜ ਕੇ ਅਸੀਂ ਬਾਣੀ ਨਾਲ ਇਕੱਠੇ ਹੋ ਕੇ ਅਸੀਂ ਰਹਿਣਾ ਸੀ। ਤੇ ਮਾਲਕ ਆਖਣਗੇ, ਜੇ ਧੁਰੇ ਨਾਲ ਜੁੜ ਕੇ ਰਿਹਾ ਨਾ, ਕਦੇ ਜ਼ਿੰਦਗੀ ਨੂੰ ਸਕਿੱਪ ਨਹੀਂ ਕਰੇਗਾ, ਖਤਮ ਨਹੀਂ ਕਰੇਗਾ। ਹਾਏ ਮੈਂ ਮਰ ਗਿਆ ਜੀ, ਉਹ ਰਿਸ਼ਤਾ ਛੱਡ ਗਿਆ, ਮੈਂ ਤਾਂ ਖਤਮ ਹੋਵਾਂਗਾ। ਜੋ ਮਾਂ ਨੇ 22 ਸਾਲ ਤੋਂ, 30 ਸਾਲ ਤੋਂ, 25 ਸਾਲ ਤੋਂ ਪਾਲਿਆ ਹੁੰਦਾ, ਸਭ ਕੁਝ ਖੂਹ ਖਾਤੇ ਪਾ ਕੇ ਇਨਸਾਨ ਸੁਸਾਈਡ ਕਰਕੇ ਪਰੇ ਜਾਂਦਾ ਹੈ। ਅਸੀਂ ਕਹਿੰਦੇ ਰੱਬ ਲੈ ਗਿਆ। ਮੇਰੇ ਵਰਗਾ ਪ੍ਰਚਾਰਕ ਵੀ ਕਹਿੰਦਾ ਨਾ ਫਿਰ ਇਹ ਗੱਲ, ਗਲ 'ਚ ਪੱਲਾ ਪਾ ਕੇ। ਅੰਤਿਮ ਅਰਦਾਸਾਂ ਹੁੰਦੀਆਂ ਨੇ, ਭਾਈ ਸਾਹਿਬ ਬੇਨਤੀ ਕਰਦੇ ਕਿ ਰੱਬ ਲੈ ਗਿਆ। ਰੱਬ ਕਿੱਥੇ ਲੈ ਗਿਆ?
ਰੱਬ ਨੇ ਤੈਨੂੰ ਜ਼ਿੰਦਗੀ ਜਿਉਣੀ ਸਿਖਾਈ ਸੀ ਕਿ ਦਿੰਦਾ ਦੇ, ਪੜ੍ਹੋ ਜੀ, ਦਿੰਦਾ ਦੇ ਲੈਂਦੇ ਥੱਕ ਪਾਹੇ। ਪਰਮਾਤਮਾ ਸਾਹ ਤੈਨੂੰ ਦੇ ਰਿਹਾ ਹੈ, ਤੂੰ ਟੁੱਟ ਕੇ ਗੁਰਬਾਣੀ ਦੇ ਨਾਲ ਤੂੰ ਆਪਣੇ ਸਾਹ ਨੂੰ ਖਤਮ ਕਰਕੇ ਸੁਸਾਈਡ ਤੂੰ ਕੀਤਾ ਹੈ। ਯਾਦ ਰੱਖੀਂ, ਇਹ 'ਚ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦਾ ਕੋਈ ਕਸੂਰ ਨਹੀਂ ਹੈ, ਕਸੂਰ ਤੇਰਾ ਆਪਣਾ ਹੈ। ਪਰਮਾਤਮਾ ਲੈ ਗਿਆ ਜੀ, ਰੱਬ ਲੈ ਗਿਆ। ਸ਼ਰਾਬ ਨਾਲ ਅੰਨ੍ਹੇਵਾਹ ਸ਼ਰਾਬ ਪੀ ਕੇ ਐਕਸੀਡੈਂਟ ਤੂੰ ਕੀਤਾ, ਨਾਲ ਤੂੰ ਮਰਿਆ, ਨਾਲ ਕਿਸੇ ਹੋਰ ਪਰਿਵਾਰ ਦੇ ਜੀਅ ਨੂੰ ਲੈ ਕੇ ਗਿਆ, ਕਿਸੇ ਭੈਣ ਨੂੰ ਵਿਧਵਾ ਕਰਕੇ ਗਿਆ ਹੈ, ਕਿਸੇ ਮਾਂ ਦੇ ਪੁੱਤ ਦੇ ਝੋਲੀ ਦੇ ਪੁੱਤ ਨੂੰ ਲੈ ਕੇ ਗਿਆ ਹੈ, ਤੇ ਕਹਿਣ ਲੱਗਾ ਰੱਬ ਲੈ ਗਿਆ। ਗੁਰਬਾਣੀ ਜਿਹੜੀ ਹੈ ਸਾਨੂੰ ਜ਼ਿੰਦਗੀ ਜਿਉਣੀ ਸਿਖਾਉਂਦੀ ਹੈ, ਜ਼ਿੰਦਗੀ ਖੋਹਣੀ ਨਹੀਂ। ਦਿੰਦਾ ਦੇ ਲੈਂਦੇ ਥੱਕ ਪਾਹੇ, ਤੂੰ ਲੈਣ ਵਾਲਾ ਥੱਕ ਗਿਆ ਸੱਜਣਾ, ਦੇਖ ਪਰਮਾਤਮਾ ਤੈਨੂੰ ਫੇਰ ਵੀ ਦੇ ਰਿਹਾ ਹੈ। ਪਰਮਾਤਮਾ ਤੇਰੇ ਚਿਖਾ ਦੇ ਉੱਤੇ ਪਏ ਨੂੰ ਲੋਕੀ ਘਿਓ ਪਾ ਰਹੇ ਨੇ ਮਰੇ ਹੋਏ ਦੇ, ਉਹ ਉੱਠ ਕੇ ਦੇਖ ਰਹੇ ਸੀ ਪਰਮਾਤਮਾ ਅੱਜ ਵੀ ਤੈਨੂੰ ਰਿਜ਼ਕ ਦੇ ਰਿਹਾ ਹੈ, ਤੂੰ ਲੈਣ ਵਾਲਾ ਥੱਕ ਕੇ ਸੌਂ ਗਿਆ ਪੱਕੀ ਨੀਂਦੇ। ਦਿੰਦਾ ਦੇ ਲੈਂਦੇ ਥੱਕ ਪਾਹੇ, ਤੂੰ ਥੱਕ ਗਿਆ। ਤੇ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੀ ਬਾਣੀ ਆਖਣ ਲੱਗੀ, ਯਾਦ ਰੱਖ ਸੱਜਣਾ, ਜਦੋਂ ਤੂੰ ਆਪਣੀ ਜ਼ਿੰਦਗੀ ਨੂੰ ਖਤਮ ਕਰਦਾ ਹੈ ਨਾ, ਤੂੰ ਕਹਿੰਦਾ ਕਿ ਹਾਏ ਮੈਂ ਟੁੱਟ ਗਿਆ ਜੀ, ਹਾਏ ਮੈਂ ਮਰ ਗਿਆ, ਰੱਬ ਨੇ ਮੇਰੇ ਨਾਲ ਮਾੜਾ ਕੀਤਾ, ਰੱਬ ਨੇ ਮੇਰੇ ਨਾਲ ਲੋਹੜਾ ਮਾਰ ਦਿੱਤਾ। ਮਾਲਕ ਆਖਣ ਲੱਗੇ, ਇਹ ਤੂੰ ਪਹਿਲਾਂ ਸਮਝ ਕੇ ਬੈਠਣਾ ਸੀ ਕਿ ਪਤਾ ਨਹੀਂ ਰਿਸ਼ਤੇ ਕਿੰਨਾ ਕੁ ਤੱਕ ਚੱਲਣੇ, ਕਿੰਨਾ ਤੱਕ ਨਹੀਂ। ਸਾਜਨ ਸੰਤ ਕਿਹੜਾ ਕਿ ਦੁਨੀਆ ਤੋਂ ਕੋਈ ਇੰਨਾ ਐਡਾ ਵੱਡਾ ਰਹਿਬਰ, ਕਿਹੜਾ ਗ੍ਰੰਥ ਜਿਹੜਾ ਇੰਨੇ ਪਿਆਰ ਦੇ ਨਾਲ ਸ਼ਬਦ ਵਰਤ ਵਰਤ ਕੇ ਤੈਨੂੰ ਸਮਝਾ ਰਿਹਾ ਹੋਏ। ਅਸਲ 'ਚ ਨਾ ਇਨਸਾਨ ਪਿਆਰ ਦੀ ਭਾਸ਼ਾ ਸਮਝਦਾ ਵੀ ਨਹੀਂ ਜੀ। ਕਿਸੇ ਪੁੱਤ ਨੂੰ ਕੋਈ ਪਿਓ ਕਹਿ ਰਿਹਾ ਨਾ, ਪੁੱਤ ਇਹ ਕੰਮ ਨਾ ਕਰ, ਉਹ ਪਿਆਰ ਨਾਲ ਦੋ ਤਿੰਨ ਵਾਰ ਕਹੇਗਾ, ਉਹ ਬੱਚਾ ਹਟਦਾ ਨਹੀਂ, ਫਿਰ ਖਿਝ ਕੇ ਬੋਲਦਾ ਹੈ। ਫਿਰ ਗੁਰੂ ਸਾਹਿਬ ਨੇ ਪਿਆਰ ਨਾਲ ਸ਼ਬਦ ਬੋਲਿਆ, ਆਵੋ ਸਿੱਖ ਸਤਿਗੁਰ ਕੇ ਪਿਆਰਿਓ, ਗਾਵੋ ਸੱਚੀ ਬਾਣੀ। ਆਓ ਪਿਆਰ ਨਾਲ ਬਾਣੀ ਗਾਈਏ। ਨਹੀਂ ਸਮਝਿਆ। ਜਦੋਂ ਇਹ ਗੁਰਬਾਣੀ ਦਾ ਪਾਠ ਹੋ ਰਿਹਾ ਹੁੰਦਾ ਤੇ ਉਦੋਂ ਗੁਰਦੁਆਰਾ ਸਾਹਿਬ ਖਾਲੀ ਪਏ ਹੁੰਦੇ ਨੇ। ਕਿਹੜੀ ਬਾਣੀ ਹੈ ਜੀ ਇਹ? ਆਨੰਦ ਸਾਹਿਬ ਦੀ। ਅਸੀਂ ਤਾਂ ਸਿਰਫ 6 ਪੌੜੀਆਂ ਤੱਕ ਸੀਮਤ ਹੈ, ਪਹਿਲੀਆਂ 5 ਪੜ੍ਹ ਲਈਆਂ, ਆਨੰਦ ਸੁਣੋ ਵਡਭਾਗੀ ਇਹ ਪੜ੍ਹ ਲਈ। ਜਦੋਂ ਕੋਈ ਪਾਠੀ ਗ੍ਰੰਥੀ ਪਾਠ ਕਰ ਰਿਹਾ, 6 ਪੌੜੀਆਂ ਨੂੰ ਭੱਜ ਭੱਜ ਕੇ ਅਸੀਂ ਪੜ੍ਹ ਲੈਂਦੇ। ਜਦੋਂ ਸੱਤਵੀਂ ਪੌੜੀ ਦਾ ਪਾਠ ਸਟਾਰਟ ਹੁੰਦਾ ਹੈ, ਸਾਨੂੰ ਪਤਾ ਹੀ ਨਹੀਂ ਕਿ ਬਾਣੀ ਕਿੱਥੋਂ ਪੜ੍ਹੀ ਜਾ ਰਹੀ ਹੁਣ। ਆਵੋ ਸਿੱਖ ਸਤਿਗੁਰ ਕੇ ਪਿਆਰਿਓ, ਗਾਵੋ ਸੱਚੀ ਬਾਣੀ। ਮਾਲਕ ਪਿਆਰ ਨਾਲ ਸਮਝਾਉਣ ਲੱਗੇ। ਤੇ ਜਦੋਂ ਫਿਰ ਮਾਲਕ ਫਿਰ ਗੁੱਸੇ ਨਾਲ ਥੋੜ੍ਹਾ ਡਾਂਟ ਕੇ ਸਮਝਾਉਣ ਲੱਗੇ।
ਗੁਰਦੇਵ ਆਖਣ ਲੱਗੇ, ਨਾਮ ਬਿਨਾ ਜੋ ਪਹਿਰੇ ਖਾਏ। ਚਲੋ ਤੈਨੂੰ ਪਿਆਰ ਨਾਲ ਸਮਝਾਇਆ ਕਿ ਆਵੋ ਸਿੱਖ ਸਤਿਗੁਰ ਕੇ ਪਿਆਰੇ, ਗਾਵੋ ਸੱਚੀ ਬਾਣੀ। ਫਿਰ ਤੈਨੂੰ ਥੋੜਾ ਥੋੜਾ ਤੈਨੂੰ ਕਰੜੇ ਸ਼ਬਦਾਂ ਨਾਲ ਸਮਝਾਉਣ ਲੱਗੇ ਕਿ ਨਾਮ ਬਿਨਾ ਜੋ ਪਹਿਰੇ ਖਾਏ, ਜਿਉ ਕੂਕਰ ਜੂਠਣ ਮਹਿ ਪਾਏ। ਜਿਵੇਂ ਕੁੱਤਾ ਜੂਠ ਦੇ ਵਿੱਚ ਮੂੰਹ ਮਾਰਦਾ। ਯਾਦ ਰੱਖੀਂ ਸੱਜਣਾ, ਜੇਕਰ ਤੂੰ ਬਾਣੀ ਤੋਂ ਬਿਨਾਂ ਟੁੱਟ ਕੇ ਜ਼ਿੰਦਗੀ ਨੂੰ ਜਿਉ ਰਿਹਾ, ਦਾਤਾਂ ਨੂੰ ਹੰਢਾ ਰਿਹਾ, ਤੇਰੀ ਹਾਲਤ ਕੁੱਤੇ ਦੇ ਵਾਂਗ ਹੈ। ਮੈਂ ਨਹੀਂ ਕਹਿ ਰਿਹਾ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਕਹਿ ਰਹੀ ਹੈ। ਤੇ ਮਾਲਕ ਪਿਆਰ ਨਾਲ ਸਮਝਾਉਣ ਲੱਗੇ, ਸਾਜਨ ਸੰਤ ਹਮਾਰੇ ਮੀਤਾ, ਹੇ ਮੇਰੇ ਮਿੱਤਰ, ਹੇ ਮੇਰੇ ਸੱਜਣ, ਉਹ ਸੰਤਾ, ਸਾਜਨ ਸੰਤ ਹਮਾਰੇ ਮੀਤਾ, ਬਿਨ ਹਰ ਹਰ ਅਨੀਤਾ ਹੈ। ਇਹ ਸਭ ਕੁਝ ਪਰਮਾਤਮਾ ਦੇ ਨਾਮ ਤੋਂ ਬਿਨਾਂ ਇਹ ਅਨੀਤਾ ਨਾਸ਼ਵਾਨ ਹੈ। ਜਦੋਂ ਇਸ ਗੱਲ ਨੂੰ ਸਮਝਾਂਗੇ ਨਾ ਕਿ ਮੈਂ ਆਪਣੇ ਮਾਂ-ਪਿਓ ਨੂੰ ਵੀ ਛੱਡ ਕੇ ਕਹਿ ਰਿਹਾ ਕਿ ਇਹ ਮੇਰੇ ਵਾਸਤੇ ਬੜਾ ਵਧੀਆ, ਇਹ ਰਿਸ਼ਤਾ ਬਹੁਤ ਵਧੀਆ ਜੀ, ਇਹ ਜਿੰਨਾ 3 ਸਾਲ ਤੋਂ 4 ਸਾਲ ਤੋਂ 5 ਸਾਲ ਰਹਿ ਰਹੇ ਹਾਂ ਜਾਂ ਰਹਿ ਰਹੀ ਹਾਂ। ਜੇਕਰ ਮਾਂ ਪਿਓ ਦਾ ਰਿਸ਼ਤਾ ਮੈਂ 15 ਸਾਲਾਂ, 20 ਸਾਲਾਂ ਦੇ 25 ਸਾਲਾਂ 'ਚ ਨਾਸ਼ਵਾਨ ਖਤਮ ਕਰਕੇ ਸਭ ਕੁਝ ਖੂਹ ਖਾਤੇ ਪਾ ਕੇ ਦੂਜੇ ਪਾਸੇ ਤੁਰ ਪਿਆ, ਤੇ ਜਿਹੜਾ ਰਿਸ਼ਤਾ ਹੁਣ ਫੜਿਆ ਕਿੰਨਾ ਕੁ ਤੱਕ ਚੱਲੇਗਾ? ਅਗਲਾ ਕੱਲ੍ਹ ਨੂੰ ਇਹ ਉਲਾਂਭਾ ਦੇ ਦੇ, ਤਾਨਾ ਮਾਰਦਾ ਕਿ ਤੂੰ ਆਪਣੇ ਮਾਂ ਪਿਓ ਦਾ ਨਹੀਂ ਬਣਿਆ ਜਾਂ ਮਾਂ ਪਿਓ ਦੀ ਨਹੀਂ ਬਣੀ, ਮੇਰੀ ਕੀ ਬਣੇਗੀ ਜਾਂ ਮੇਰਾ ਕੀ ਬਣੇਗਾ? ਜਿਨ੍ਹਾਂ ਨੇ ਤੈਨੂੰ ਪਾਲਿਆ ਉਹਨਾਂ ਨੂੰ ਛੱਡ ਕੇ ਆ ਗਏ ਹੈ। ਤੇ ਮਾਲਕ ਆਖਣ ਲੱਗੇ, ਯਾਦ ਰੱਖੀਂ ਸੱਜਣਾ, ਸਭ ਕੁਝ ਨਾਸ਼ਵਾਨ ਹੈ। ਤੂੰ ਆਪਣੇ ਪੁੱਤ ਨਾਲ ਪਿਆਰ ਪਾ ਕੇ ਬੈਠਾ ਹੋਇਆ, ਧੀ ਨਾਲ ਪਿਆਰ ਪਾ ਕੇ ਬੈਠਾ ਹੋਇਆ, ਯਾਦ ਰੱਖੀਂ ਜਦੋਂ ਕਹੇਗਾ ਨਾ ਹਾਏ ਮੈਨੂੰ ਛੱਡ ਕੇ ਚਲੀ ਗਈ, ਮੈਂ ਤੇ ਖਤਮ ਹੋ ਜਾਵਾਂਗਾ ਜੀ, ਗੁਰੂ ਸਾਹਿਬ ਕਹਿੰਦੇ ਨਾਸ਼ਵਾਨ ਸੀ। ਭਾਵੇਂ ਜਿਉਂਦਿਆਂ ਛੱਡ ਕੇ ਚਲਿਆ ਜਾਂਦਾ, ਭਾਵੇਂ ਮਰਿਆਂ ਛੱਡ ਕੇ ਚਲਿਆ ਜਾਂਦਾ। ਹਰ ਹਰ ਅਨੀਤਾ ਹੈ, ਸਾਧ ਸੰਗ ਮਿਲ ਹਰ ਗੁਣ ਗਾਏ। ਆਓ ਸਾਧ ਸੰਗਤ 'ਚ ਆ ਕੇ ਪ੍ਰਭੂ ਪਰਮਾਤਮਾ ਦੇ ਗੁਣਾਂ ਨੂੰ ਗਾਉਣਾ ਸ਼ੁਰੂ ਕਰੀਏ। ਇਹ ਜਨਮ ਪਦਾਰਥ ਜੀਤਾ ਹੈ। ਇਸ ਜਨਮ ਦੇ ਪਦਾਰਥ ਨੂੰ ਜਿੱਤ ਕੇ ਤੂੰ ਨਾਲ ਤਾਂ ਲੈ ਕੇ ਜਾਏਗਾ। ਆਸਾ ਘਰ 11ਵਾਂ ਮਹਿਲਾ ਪੰਜਵਾਂ, ਪੰਜਵੇਂ ਪਾਤਸ਼ਾਹ ਦਾ ਸ਼ਬਦ ਇੱਕ ਓੰਕਾਰ ਸਤਿਗੁਰ ਪ੍ਰਸਾਦ, ਪਰਮਾਤਮਾ ਇੱਕ ਹੈ। ਗੁਰ ਪ੍ਰਸਾਦ ਐਸਾ ਪਰਮਾਤਮਾ ਗੁਰੂ ਦੀ ਕਿਰਪਾ ਨਾਲ ਮਿਲਦਾ ਹੈ, ਹੁਣ ਸਮਝਣਾ ਸ਼ੁਰੂ ਕਰ ਦੇ। ਕਹਿੰਦੇ ਇੱਕ ਵਾਰ ਗੁਰੂ ਗ੍ਰੰਥ ਸਾਹਿਬ ਮਹਾਰਾਜ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਘੋੜੇ ਤੇ ਚੜ੍ਹਨ ਲੱਗੇ ਤੇ ਗੁਰੂ ਸਾਹਿਬ ਨੇ ਸਵਾਲ ਕੀਤਾ ਸਿੱਖਾਂ ਨੂੰ, ਕਹਿੰਦੇ ਹੈ ਕੋਈ ਐਸਾ ਕੋਈ ਸਿੱਖ ਤੇ ਮੇਰੇ ਘੋੜੇ ਦੇ ਰਕਾਬ ਦੇ ਉੱਤੇ ਪੈਰ ਰੱਖਦਿਆਂ ਰੱਖਦਿਆਂ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦਾ ਪਾਠ ਸੁਣਾ ਦੇ? ਸਾਰੇ ਸਿੱਖ ਬੜੇ ਹੈਰਾਨ ਹੋਏ, ਕਹਿੰਦੇ ਮਹਾਰਾਜ ਇਸ ਤਰ੍ਹਾਂ ਕਿਵੇਂ ਹੋ ਸਕਦਾ ਹੈ ਕਿ ਤੁਸੀਂ ਘੋੜੇ ਦੀ ਰਕਾਬ ਤੇ ਪੈਰ ਰੱਖੋ ਤੇ ਕੋਈ ਗੁਰਬਾਣੀ ਦਾ ਪਾਠ ਸੁਣਾ ਦੇ? ਕਹਿਣ ਲੱਗੇ ਮਹਾਰਾਜ ਘੋੜੇ ਦੀ ਰਕਾਬ ਤੇ ਪੈਰ ਰੱਖਣ ਲੱਗੇ, ਇੱਕ ਸਿੱਖ ਫਟਾਫਟ ਬੋਲਿਆ, ਕਹਿੰਦਾ ਇੱਕ ਓੰਕਾਰ ਸਤਿਗੁਰ ਪ੍ਰਸਾਦ। ਮਾਨੋ ਕਿ ਇੱਕ ਓੰਕਾਰ ਦੀ ਵਿਆਖਿਆ ਹੀ 1430 ਅੰਗ ਕਰਦੇ ਹੋਣ।
ਗੁਰੂ ਸਾਹਿਬ ਕਹਿੰਦੇ ਨੇ ਸਾਰਾ ਭਾਵ ਜਿਹੜਾ ਹੈ ਗੁਰਬਾਣੀ ਦਾ ਇਹ ਹੈ ਕਿ ਪਰਮਾਤਮਾ ਸੱਜਣਾ ਇੱਕ ਹੈ, ਤੇ ਐਸਾ ਪਰਮਾਤਮਾ ਗੁਰੂ ਦੀ ਕਿਰਪਾ ਨਾਲ ਮਿਲਦਾ ਹੈ। ਤੇ ਗੁਰੂ ਦੀ ਕਿਰਪਾ ਕੀ ਹੈ? ਗੁਰੂ ਦਾ ਗਿਆਨ, ਜੋ 1430 ਅੰਗ ਦੇ ਵਿੱਚ ਬਿਰਾਜਮਾਨ ਹੈ। ਤੇ ਮਾਲਕ ਆਖਣ ਲੱਗੇ ਇਸ ਸ਼ਬਦ ਦੀ, ਇਹਨਾਂ ਸ਼ਬਦਾਂ ਦੀ ਵਿਆਖਿਆ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਕਰ ਰਹੇ।
ਨਟੂਆ ਭੇਖ ਦਿਖਾਵੈ।
ਨਟੂਆ ਜਿਹੜਾ ਉਹ ਭੇਖੀ ਬਹਿਰੂਪੀਆ ਪਿੰਡਾਂ 'ਚ ਆਉਂਦੇ ਸਨ ਨਾ, ਕਿ ਕਦੇ ਉਹਨੇ ਰਾਮਚੰਦਰ ਜੀ ਬਣ ਜਾਇਆ ਕਰਨਾ, ਕਦੇ ਉਹਨੇ ਹਨੂਮਾਨ ਜੀ ਬਣ ਜਾਇਆ ਕਰਨਾ, ਕਦੇ ਉਹਨੇ ਪੁਲਿਸ ਵਾਲਾ ਬਣ ਕੇ ਆ ਜਾਇਆ ਕਰਨਾ, ਕਦੇ ਰਾਵਣ ਬਣ ਕੇ ਆ ਜਾਇਆ ਕਰਨਾ। ਤੇ ਆਖਰ ਦਿਨ ਕੀ ਹੁੰਦਾ ਸੀ? ਪਹਿਲਾਂ ਭਗਵਾਨ ਬਣ ਕੇ ਲੋਕਾਂ ਨੂੰ ਕਹਿੰਦਾ ਸੀ ਕਿ ਮੈਂ ਭਗਵਾਨ ਹਾਂ, ਮੈਂ ਹਨੂਮਾਨ ਬਣ ਗਿਆ, ਮੈਂ ਰਾਮਚੰਦਰ ਬਣ ਗਿਆ, ਮੈਂ ਸ਼ਿਵ ਜੀ ਬਣ ਗਿਆ। ਜਦੋਂ ਆਖਰੀ ਦਿਨ ਹੁੰਦਾ ਸੀ ਫਿਰ ਕੀ ਕਰਦਾ ਹੁੰਦਾ ਸੀ ਜੀ? 10-10 ਰੁਪਏ ਲੋਕਾਂ ਕੋਲ ਮੰਗਿਆ ਕਰਨੇ, 5-5 ਰੁਪਏ ਲੋਕਾਂ ਕੋਲ ਮੰਗਿਆ ਕਰਨੇ। ਮਾਲਕ ਆਖਣਗੇ ਨਟੂਆ ਭੇਖ ਦਿਖਾਵੇ, ਬਹਿਰੂਪੀਆ ਕਈ ਤਰ੍ਹਾਂ ਦੇ ਭੇਖ ਦਿਖਾਉਂਦਾ ਹੈ, ਬਹੁ ਬਿਧ ਜੈਸਾ ਹੈ, ਕਈ ਤਰ੍ਹਾਂ ਦੇ ਭੇਖ ਜਿਹੜਾ ਹੈ ਉਹ ਕਰਦਾ ਹੈ। ਨਟੂਆ ਭੇਖ ਦਿਖਾਵੇ ਬਹੁ ਬਿਧ, ਕਈ ਤਰੀਕਿਆਂ ਦੇ, ਪਰ ਜੈਸਾ ਹੈ ਉਹ ਤੈਸਾ ਰੇ, ਅੰਦਰੋਂ ਉਹੀ ਹੈ ਮੰਗਣ ਵਾਲਾ। ਤੇ ਮਾਲਕ ਆਖਣ ਲੱਗੇ ਜਿੰਨਾ ਮਰਜ਼ੀ ਧਰਮ ਦਾ ਬਾਣਾ ਪਾ ਕੇ ਤੂੰ ਪੇਸ਼ ਕਰ ਦੇ, ਤੇ ਗੁਰਦੇਵ ਕਹਿਣਗੇ ਅੰਦਰ ਵਾਲਾ ਤੂੰ ਉਹੀ ਹੈ। ਲਾਚਾਰੀ, ਵਹਿਸ਼ੀਪੁਣਾ, ਨਸ਼ੇ ਵਾਲਾ। ਤੇ ਗੁਰਦੇਵ ਕਹਿਣ ਲੱਗੇ ਅਨਕ ਜੋਨ ਭਰਮਿਓ ਭਰਮ ਭੀਤਰ, ਸੁਖੇ ਨਾਹੀ ਪ੍ਰਵੇਸਾ ਰੇ। ਤੇ ਮਾਲਕ ਆਖਣਗੇ ਤੂੰ ਜਿਉਂਦਾ ਜੀ ਕਈ ਜਨਮਾਂ ਵਿੱਚ ਭਟਕਦਾ ਫਿਰਦਾ ਹੈ, ਲਾਲਚੀ ਹੋ ਗਿਆ, ਕੁੱਤਾ ਬਣ ਗਿਆ, ਬੱਚਿਆਂ ਨਾਲ ਪਿਆਰ ਪੈ ਗਿਆ, ਬੱਚਿਆਂ ਨਾਲ ਪਿਆਰ ਪਾਉਣ ਲੱਗ ਗਿਆ, ਮਾਲਕ ਨੇ ਸੂਰ ਬਣ ਗਿਆ, ਸੂਰ ਦੇ ਬੱਚੇ ਬਹੁਤ ਹੁੰਦੇ ਨੇ। ਗੁਰਦੇਵ ਕਹਿੰਦੇ ਗੰਦਗੀ 'ਚ ਮੂੰਹ ਮਾਰਦਾ ਹੈ, ਕਾਂ ਬਣ ਗਿਆ। ਬਘਿਆੜ ਲੋਕਾਂ ਨੂੰ ਖਾਂਦਾ ਹੈ, ਭੋਲੇ ਭਾਲੇ ਪੰਛੀਆਂ ਨੂੰ, ਜੀਵ ਜੰਤੂਆਂ ਨੂੰ ਖਾ ਲੈਂਦਾ ਹੈ। ਤੇ ਮਾਲਕ ਆਖੇ ਜਿੱਦਣ ਲੋਕਾਂ ਨੂੰ ਲੁੱਟ ਕੇ ਲੋਕਾਂ ਦਾ ਖੂਨ ਪੀਂਦਾ, ਬਘਿਆੜ ਬਣ ਕੇ ਜਿਊਣ ਜਿਹੜਾ ਹੈ ਆਪਣੀ ਭੋਗ ਰਿਹਾ ਹੈ। ਤੇ ਗੁਰਦੇਵ ਕਹਿੰਦੇ ਅਨਕ ਜੋਨ ਭਰਮਿਓ ਭਰਮ ਭੀਤਰ, ਸੁਖੇ ਨਾਹੀ ਪ੍ਰਵੇਸ਼ਾ ਰੇ। ਪਰ ਯਾਦ ਰੱਖੀਂ ਤੈਨੂੰ ਸੁੱਖ ਨਹੀਂ ਹੈ, ਟਿਕਾ ਨਹੀਂ ਹੈ। ਸਾਜਨ ਸੰਤ ਹਮਾਰੇ ਮੀਤਾ, ਬਿਨ ਹਰ ਹਰ ਅਨੀਤਾ ਹੈ। ਯਾਦ ਰੱਖੀਂ ਪਰਮਾਤਮਾ ਤੋਂ ਬਿਨਾਂ ਸਭ ਕੁਝ ਨਾਸ਼ਵਾਨ ਹੈ। ਸਾਧ ਸੰਗ ਮਿਲ ਹਰ ਗੁਣ ਗਾਏ, ਇਹ ਜਨਮ ਪਦਾਰਥ ਜੀਤਾ ਹੈ। ਉਹ ਜਨਮ ਪਦਾਰਥ ਨੂੰ ਜਿੱਤ ਕੇ ਜਾਂਦਾ ਹੈ ਜੋ ਪ੍ਰਭੂ ਪਰਮਾਤਮਾ ਦੇ ਗੁਣਾਂ ਨੂੰ ਧਿਆਉਂਦਾ ਹੈ।
ਤ੍ਰੈ ਗੁਣ ਮਾਇਆ ਬ੍ਰਹਮ ਕੀ ਕੀਨੀ।